ਅੱਜ ਮੈਂ ਪ੍ਰੈਸ ਦੇ ਥਰੂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦਾ ਕਿ ਸਾਡੀ ਕੋਈ ਕੈਟਾਗਰੀ ਨਹੀਂ। ਜਦੋਂ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚੱਲੇ ਹਾਂ, ਉਦੋਂ ਅਸੀਂ ਸ਼ਹੀਦ ਹੋਣ ਵਾਸਤੇ ਆਏ ਸੀ। ਸਾਡੀ ਅੱਜ ਤੋਂ ਲੈ ਕੇ ਸੁਣ ਲਓ ਕਿ ਸਾਡਾ ਨਾਮ ਆ ਸ਼ਹੀਦ ਧਰਮੀ ਫੌਜੀ। ਜਦੋਂ ਅਸੀਂ ਬੈਰਕਾਂ ਛੱਡੀਆਂ ਤੇ ਉਦੋਂ ਅਸੀਂ ਮਤਲਬ ਕਿ ਵੀ ਅ, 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 ਪੈਨਸ਼ਨ ਵਾਸਤੇ ਨਹੀਂ ਛੱਡੀਆਂ। ਦੂਸਰੀ ਗੱਲ, ਜੂਨ ਉੱਨੀ ਸੌ ਚੁਰਾਸੀ ਦਾ ਔਰ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ, ਇਹਦੀ ਕਿਸੇ ਰਾਗੀ ਢਾਡੀ ਕੋਲ ਕਥਾ ਕਰਾ ਕੇ ਇਹਦਾ ਇਹਦਾ ਵਿਚਾਰ ਸੁਣ ਲਓ ਕਿ ਇਹ ਦੋਵੇਂ ਕੁਰਬਾਨੀਆਂ ਇੱਕ ਨੇ। ਜਦੋਂ ਤੁਸੀਂ ਨਨਕਾਣਾ ਸਾਹਿਬ ਦੀ ਦੁਹਾਈ ਦਿੰਦੇ ਜੇ ਹਰ ਟਾਈਮ ਸਟੇਜ ਤੇ, ਤੇ ਧਰਮੀ ਫੌਜੀਆਂ ਦੀਆਂ ਨੂੰ ਕਿਉਂ ਜਲੀਲ ਕਰਦੇ ਜੇ? ਔਰ ਇੱਥੇ ਇਹ ਵੀ ਮੈਂ ਵਿਚਾਰ ਕਰਨਾ, ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲਦੀ ਆ, ਉਹਦੇ ਬਾਰੇ ਕਿਸੇ ਨੇ ਮੰਗ ਨਹੀਂ ਕੀਤੀ। ਉਹ ਵੀ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਕਮੇਟੀ ਨੇ ਥੱਲੇ ਮੀਟਿੰਗਾਂ ਕੀਤੀਆਂ, ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਆ ਔਰ ਉਹਦੇ ਵਿੱਚ ਇਹਨਾਂ ਨੇ ਜਾ ਕੇ ਤੇ ਜਨਰਲ ਇਜਲਾਸ ਵੀ ਸੱਦਿਆ। ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਆ, ਚੌੜੇ ਨੇ ਗੋਲੀ ਚਲਾਈ ਆ, ਔਰ ਉਹਦੇ ਬਾਰੇ ਵੀ ਮੀਟਿੰਗਾਂ ਹੋਈਆਂ ਨੇ। ਇੱਥੇ ਮੈਂ ਕ- ਗੱਲ ਬੇਨਤੀ ਕਰਨੀ ਚਾਹੁੰਦਾ ਕਿ ਚਾਲੀ ਸਾਲ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਫੌਜੀ ਹਮਲਾ, ਉਹ ਮਤਲਬ ਕਿ ਉਹਦੇ ਬਾਰੇ ਅੱਜ ਤੱਕ ਚਾਲੀ ਸਾਲ 'ਚ ਕਿਉਂ ਨਹੀਂ ਗੱਲ ਹੋਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਪ੍ਰੈਸ ਦਾ ਜਿਹੜਾ ਵਾ ਧੰਨਵਾਦ ਕਰਦਾ ਕਿ ਜਿਹੜਾ ਮਤਲਬ ਕਿ ਸਾਡੇ ਵਿਚਾਰ ਜਿਹੜੇ ਨੇ ਜਨਤਾ ਤੱਕ ਪਹੁੰਚਾਉਣ ਲਈ ਤੁਸੀਂ ਆਏ ਜੀ। ਔਰ ਮੈਂ ਇੱਥੇ ਬੇਨਤੀ ਕਰਾਂਗਾ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ ਜਾਂ ਪ੍ਰੈਸ ਕਾਨਫਰੰਸ ਕਰ ਰਹੇ ਆ, ਇੱਕ ਬੜੇ ਦੁਖੀ ਹਿਰਦੇ ਨਾਲ ਕਰ ਰਹੇ ਆ ਕਿ ਜਦੋਂ ਸਾਡੀਆਂ ਛੋਟੀਆਂ ਉਮਰਾਂ ਸੀ ਤੇ ਵੱਡੀ ਕੁਰਬਾਨੀ ਕੀਤੀ ਸੈਂਟਰ ਸਰਕਾਰ ਦੇ ਬਰਖਲਾਫ ਹਥਿਆਰ ਮਿਸ਼ਨ ਚੁੱਕ ਕੇ ਧਰਮ ਤੇ ਕੌਮ ਦੀ ਅ, ਰਾਖੀ ਕੀਤੀ। ਲੇਕਿਨ ਜਿਹੜੀ ਸਾਡੀ ਅ, ਸ- ਲੀਡ- ਅ, ਅ, ਸ਼੍ਰੋਮਣੀ ਕਮੇਟੀ ਦੀ ਅ, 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 ਆਪਣੇ ਸੰਸਥਾ ਵਾ, ਇਹ ਸਾਨੂੰ ਮਤਲਬ ਕਿ ਵੀ ਹੱਦ ਤੋਂ ਵੱਧ ਜਿਹੜਾ ਉਹ ਜਲੀਲ ਕਰਦੇ ਆ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਦੁੱਖ ਦੀ ਗੱਲ ਆ। ਜਦੋਂ ਅਸੀਂ ਜਾਂਦੇ ਆ, ਸਾਨੂੰ ਮਤਲਬ ਕਿ ਪੁੱਛਦੇ ਨੇ ਕਿ ਤੈਨੂੰ ਸਜ਼ਾ ਕਿੰਨੀ ਹੋਈ, ਤੇਰਾ ਜਨਰਲ ਕੋਰਟ ਮਾ, ਤੇਰਾ ਸਮਰੀ ਕੋਰਟ। ਇਹਨਾਂ ਨੇ ਸਾਡੇ ਕੋਲ ਸੁਣ ਸੁਣ ਕੇ ਤੇ ਪੰਜ ਚਾਰ ਇਹਨਾਂ ਨੇ ਖਾਕੇ ਬਣਾਏ ਨੇ, ਉਹ ਸਾਨੂੰ ਪੁੱਛਦੇ ਨੇ। ਅੱਜ ਮੈਂ ਪ੍ਰੈਸ ਦੇ ਥਰੂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦਾ ਕਿ ਸਾਡੀ ਕੋਈ ਕੈਟਾਗਰੀ ਨਹੀਂ। ਜਦੋਂ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚੱਲੇ ਹਾਂ, ਉਦੋਂ ਅਸੀਂ ਸ਼ਹੀਦ ਹੋਣ ਵਾਸਤੇ ਆਏ ਸੀ। ਸਾਡੀ ਅੱਜ ਤੋਂ ਲੈ ਕੇ ਸੁਣ ਲਓ ਕਿ ਸਾਡਾ ਨਾਮ ਆ ਸ਼ਹੀਦ ਧਰਮੀ ਫੌਜੀ। ਜਦੋਂ ਅਸੀਂ ਬੈਰਕਾਂ ਛੱਡੀਆਂ ਤੇ ਉਦੋਂ ਅਸੀਂ ਮਤਲਬ ਕਿ ਵੀ ਅ, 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 ਪੈਨਸ਼ਨ ਵਾਸਤੇ ਨਹੀਂ ਛੱਡੀਆਂ। ਦੂਸਰੀ ਗੱਲ, ਜੂਨ ਉੱਨੀ ਸੌ ਚੁਰਾਸੀ ਦਾ ਔਰ ਨਨਕਾਣਾ ਸਾਹਿਬ ਦਾ ਸਾਕਾ ਜਿਹੜਾ, ਇਹਦੀ ਕਿਸੇ ਰਾਗੀ ਢਾਡੀ ਕੋਲ ਕਥਾ ਕਰਾ ਕੇ ਇਹਦਾ ਇਹਦਾ ਵਿਚਾਰ ਸੁਣ ਲਓ ਕਿ ਇਹ ਦੋਵੇਂ ਕੁਰਬਾਨੀਆਂ ਇੱਕ ਨੇ। ਜਦੋਂ ਤੁਸੀਂ ਨਨਕਾਣਾ ਸਾਹਿਬ ਦੀ ਦੁਹਾਈ ਦਿੰਦੇ ਜੇ ਹਰ ਟਾਈਮ ਸਟੇਜ ਤੇ, ਤੇ ਧਰਮੀ ਫੌਜੀਆਂ ਦੀਆਂ ਨੂੰ ਕਿਉਂ ਜਲੀਲ ਕਰਦੇ ਜੇ? ਔਰ ਇੱਥੇ ਇਹ ਵੀ ਮੈਂ ਵਿਚਾਰ ਕਰਨਾ, ਜਦੋਂ ਸੁਲਤਾਨਪੁਰ ਲੋਧੀ ਗੋਲੀ ਚੱਲਦੀ ਆ, ਉਹਦੇ ਬਾਰੇ ਕਿਸੇ ਨੇ ਮੰਗ ਨਹੀਂ ਕੀਤੀ। ਉਹ ਵੀ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਕਮੇਟੀ ਨੇ ਥੱਲੇ ਮੀਟਿੰਗਾਂ ਕੀਤੀਆਂ, ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਆ ਔਰ ਉਹਦੇ ਵਿੱਚ ਇਹਨਾਂ ਨੇ ਜਾ ਕੇ ਤੇ ਜਨਰਲ ਇਜਲਾਸ ਵੀ ਸੱਦਿਆ।
ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਆ, ਚੌੜੇ ਨੇ ਗੋਲੀ ਚਲਾਈ ਆ, ਔਰ ਉਹਦੇ ਬਾਰੇ ਵੀ ਮੀਟਿੰਗਾਂ ਹੋਈਆਂ ਨੇ। ਇੱਥੇ ਮੈਂ ਕ- ਗੱਲ ਬੇਨਤੀ ਕਰਨੀ ਚਾਹੁੰਦਾ ਕਿ ਚਾਲੀ ਸਾਲ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਫੌਜੀ ਹਮਲਾ, ਉਹ ਮਤਲਬ ਕਿ ਉਹਦੇ ਬਾਰੇ ਅੱਜ ਤੱਕ ਚਾਲੀ ਸਾਲ 'ਚ ਕਿਉਂ ਨਹੀਂ ਗੱਲ ਹੋਈ? ਇੱਥੇ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਚਾਲੀ ਸਾਲ 'ਚ ਗੱਲ ਨਾ ਕਰਨੀ। ਕਾਂਗਰਸ ਨੇ ਹਮਲਾ ਕੀਤਾ, ਬ- ਬਾਦਲ ਨੇ ਕਰਵਾਇਆ ਤੇ ਬੀਜੇਪੀ ਨੇ ਸਪੋਰਟ ਕੀਤੀ, ਇਸ ਕਰਕੇ ਤੁਸੀਂ ਨਹੀਂ ਕਰਦੇ। ਜੇਕਰ ਤੁਸੀਂ ਆਪਣੇ ਪਰਦੇ ਪਾਉਣਾ ਚਾਹੁੰਦੇ ਤਾਂ ਧਰਮੀ ਫੌਜੀਆਂ ਦੀ ਕ- ਕੁਰਬਾਨੀ ਨੂੰ ਮਿੱਟੀ 'ਚ ਕਿਉਂ ਮਿਲਾਉਂਦੇ ਜੇ? ਇਹਦੇ ਉੱਤੇ ਵਿ- ਵਿਚਾਰ ਕਰਨ ਦੀ ਲੋੜ ਆ। ਦੂਸਰੀ ਗੱਲ, ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਉਦੋਂ ਸਾਡੇ ਅਨੇਕਾਂ ਸ਼ਹੀਦ ਧਰਮੀ ਫੌਜੀ ਹੋਏ ਨੇ। ਉਹਦੇ ਵਿੱਚ ਤੁਹਾਂ ਮਤਲਬ ਕਿ ਵੀ ਅੱਜ ਤੱਕ ਜੇ ਸਾਡੀਆਂ ਕੈਟਾਗਰੀਆਂ ਤਾਂ ਸ਼ਹੀਦ ਦਾ ਅਜੇ ਤੱਕ ਤੁਹਾਂ ਕਿਉਂ ਨਹੀਂ ਅਜੇ ਤੱਕ ਕੋਈ ਫੋਟੋ ਲਾਈ, ਜਾਂ ਅੱਜ ਤੱਕ ਉਹ- ਉਹਦਾ ਤੁਹਾਂ ਕੀ ਕੀਤਾ ਸ਼੍ਰੋਮਣੀ ਕਮੇਟੀ ਨੇ, ਇਹਦਾ ਸਾਨੂੰ ਜਵਾਬ ਦੇ। ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਬੈਰਕਾਂ ਛੱਡ ਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ, ਉਹਦੇ ਵਿੱਚ ਅਨੇਕਾਂ ਸਾਡੇ ਸ਼- ਧਰਮੀ ਫੌਜੀ ਸ਼ਹੀਦ ਹੋ ਗਏ ਨੇ, ਉਹਦੇ ਵਿੱਚ ਅਨੇਕਾਂ ਧਰਮੀ ਫੌਜੀ ਜਿਹੜੇ ਉਹ ਜ਼ਖਮੀ ਹੋ ਗਏ ਨੇ। ਜ਼ਖਮੀ ਤੇ ਇੰਟਰੋਗੇਟ ਜਿਹੜੇ ਨੇ, ਇਹ ਅੱਜ ਮੰਜੀਆਂ ਦੇ ਉੱਤੇ ਜੂਝ ਰਹੇ ਨੇ ਔਰ ਦੁੱਖ ਦੀਆਂ ਅ, ਘੜੀ ਨੇ, ਉਹਨਾਂ ਕੋਲ ਚੱਲਣ ਫਿਰਨ ਤੋਂ ਅ, ਸਮਰੱਥ ਨੇ, ਤੇ ਕਿਉਂ ਨਹੀਂ ਉਹਨਾਂ ਦੇ ਬਾਰੇ ਵਿਚਾਰ ਕੀਤਾ ਜਾਂਦਾ? ਜੇਕਰ ਉਹ ਸਮੇਂ ਬੰਦੇ ਜਿਹੜੇ ਰਾਹ ਦੇ ਵਿੱਚ ਆਏ ਨੇ, ਉਹ ਮਤਲਬ ਕਿ ਹਿੱਕ 'ਚ ਗੋਲੀਆਂ ਖਾਂਦੇ ਸੀ, ਉਹ ਤੁਹਾਡੀ ਖਾਤਰ ਖਾਂਦੇ ਸੀ। ਜੇਕਰ ਸ਼ਹੀਦ ਹੋਏ ਨੇ, ਉਹ ਤੁਹਾਡੇ ਲਈ ਕ- ਕਰਦੇ ਸੀ। ਜੇਕਰ ਅੰਡਰ ਅਰੈਸਟ ਦੇ ਵਿੱਚ ਇੰਟਰੋਗੇਟ ਹੁੰਦੇ ਸੀ ਤਾਂ ਤੁਹਾਡੇ ਬੱਚਿਆਂ ਵਾਸਤੇ ਹੁੰਦੇ ਸੀ। ਜੇਕਰ ਕਿਸੇ ਨੇ ਬੈਰਕ ਛੱਡੀ ਆ ਤਾਂ ਉਹ ਤੁਹਾਡੇ ਬੱਚਿਆਂ ਵਾਸਤੇ ਛੱਡੀ ਆ। ਫਿਰ ਇਹਦੇ ਵਿੱਚ ਸਾਨੂੰ ਮਤਲਬ ਕਿ ਜਿਹੜਾ ਕਿਉਂ ਸਵਾਲ ਜਵਾਬ ਕੀਤਾ ਜਾਂਦਾ ਕਿ ਤੂੰ ਮਤਲਬ ਕਿ ਵੀ ਇਹ ਇਹ ਕਿੱਦਾਂ ਵੱਡਾ ਧਰਮੀ ਫੌਜੀ ਜਾਂ ਛੋਟਾ? ਔਰ ਮੈਂ ਇੱਥੇ ਜਿੱਥੇ ਮੈਂ ਅਪੀਲ ਕਰਦਾ ਸ਼੍ਰੋਮਣੀ ਕਮੇਟੀ ਨੂੰ, ਉੱਥੇ ਮੈਂ ਚੇਤਾਵਨੀ ਵੀ ਦਿੰਦਾ ਕਿ ਜੇਕਰ ਅੱਜ ਤੱਕ ਤੁਸੀਂ ਸਾਨੂੰ ਸਾਨੂੰ ਜਲੀਲ ਕੀਤਾ, ਅੱਜ ਸਾਡੀ ਪ੍ਰੈਸ ਕਾਨਫਰੰਸ ਦਾ ਮਤਲਬ ਇੱਕੋ ਆ ਕਿ ਸਾਨੂੰ ਜਲੀਲ ਨਾ ਕੀਤਾ ਜਾਏ। ਸਾਨੂੰ ਕੋਈ ਦੇਣਾ ਦਿਓ, ਜੇ ਨਹੀਂ ਦੇਣਾ ਸਾਨੂੰ ਨਾ ਦਿਓ। ਇੱਕ ਸਾਡੇ ਮਤੇ ਰੱਦ ਕੀਤੇ ਜਾਣ। ਔਰ ਦੂਸਰਾ ਜਿਹੜੀ ਮੈਂ ਬੇਨਤੀ ਕਰਦਾ ਕਿ ਕਈ ਵਾਰੀ ਜਦੋਂ ਸ਼੍ਰੋਮਣੀ ਕਮੇਟੀ ਜਾਂਦੇ ਆ, ਕਈ ਥੱਲਿਓਂ ਬੰਦੇ ਚੰਗੇ ਹੁੰਦੇ ਨੇ, ਉੱਤੇ ਭੇਜ ਦਿੰਦਾ, ਸਾਡਾ ਉੱਤੇ ਕੰਮ ਨਹੀਂ ਹੁੰਦਾ। ਜਦੋਂ ਅਸੀਂ ਕਈ ਬੰਦੇ ਇਹੋ ਜਿਹੇ ਨੇ ਕਿ ਥੱਲਿਓਂ ਮਾੜੇ ਨੇ ਜਾਂ ਸਾਨੂੰ ਉੱਪਰ ਤੱਕ ਜਾਣ ਨਹੀਂ ਦਿੰਦੇ। ਜਦੋਂ ਅਸੀਂ ਜਾਵਾਂਗੇ ਤਾਂ ਅਸੀਂ ਆਪਣੇ ਵਿਚਾਰ ਪੇਸ਼ ਕਰਾਂਗੇ। ਇਸ ਕਰਕੇ ਜਿਹੜਾ ਵਾ ਸਾਨੂੰ ਜਲੀਲ ਕਰਨਾ ਬੰਦ ਕਰ ਦੇ। ਅੱਜ ਕ- ਸਾਡਾ ਸਾਰੇ ਕੰਨ ਖੋਲ੍ਹ ਕੇ ਸੁਣਿਆ ਜਾਵੇ ਕਿ ਸਾਡਾ ਨ- ਕੋਈ ਕੈਟਾਗਰੀ ਨਹੀਂ, ਅਸੀਂ ਕੇਵਲ ਤੇ ਕੇਵਲ ਸ਼ਹੀਦ ਧਰਮੀ ਫੌਜੀ ਸਾਡਿਆਂ ਦਾ ਨਾਮ ਆ, ਬਾਕੀ ਕੋਈ ਇਹਨਾਂ ਦੇ ਵਿੱਚ ਅ, ਫਰਕ ਨਹੀਂ। ਇਹ ਸ਼੍ਰੋਮਣੀ ਕਮੇਟੀ ਨੂੰ ਅੱਜ ਤੋਂ ਲੈ ਕੇ ਸਾਨੂੰ ਜਲੀਲ ਕਰਨਾ ਬੰਦ ਕਰ ਦੇ, ਕੰਮ ਕਰੇ ਜਾਂ ਨਾ ਕਰੇ ਇਹਨਾਂ ਦੀ ਮਰਜ਼ੀ।
ਜੀ।
ਜਦੋਂ ਸੁਖਬੀਰ ਬਾਦਲ ਤੇ ਗੋਲੀ ਚੱਲਦੀ ਆ ਤੇ ਜਿਹੜੇ ਪੁਲਿਸ ਵਾਲੇ ਈਐਸਆਈ ਨੇ ਫੜਿਆ ਵਾ, ਉਹਦੇ ਬਾਰੇ ਇਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਲਿਖਿਆ ਵਾ ਵੀ ਤੁਸੀਂ ਮਤਲਬ ਕਿ ਜਿਹੜਾ ਵਾ ਇਹਦੇ ਉੱਤੇ ਮਤਲਬ ਕਿ ਇਹਨੂੰ ਸਨਮਾਨ ਦਿੱਤਾ ਜਾਵੇ ਵੱਡੇ ਤੋਂ ਵੱਡਾ। ਔਰ ਧਰਮੀ ਫੌਜੀਆਂ ਨੂੰ ਕਿਉਂ ਨਹੀਂ ਮਿਲ ਕੇ ਵੀ ਕੀਤਾ ਜਾਂਦਾ? ਉਹ ਤੁਹਾਨੂੰ ਇਹੋ ਗੱਲ ਕੀ ਕਿ ਆਪਣੇ ਪਰਦੇ ਪਾਉਂਦੇ ਨੇ ਕਿ ਜੂਨ ਚੁਰਾਸੀ ਦਾ ਹਮਲਾ ਜਿਹੜਾ ਵਾ ਆਹ ਕਰਵਾਇਆ ਤੇ ਉਹਦਾ ਮਤਲਬ ਕਿ ਵੀ ਜਿਹੜਾ ਮਿੱਟੀ 'ਤੇ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਿੱਟੀ 'ਚ ਰੋਲਣ ਦਾ ਕਾਰਨ ਇਹੋ ਵਾ ਕਿ ਇਹ ਮਤਲਬ ਕਿ ਆਪਣਾ ਪਰਦਾ ਪਾਉਣ ਮਾਰੇ ਸਾਡੇ ਕਰਦੇ। ਪਤਾ ਇਹਨਾਂ ਨੂੰ ਵੀ, ਜਦੋਂ ਇੰਨੇ ਹੋਰ ਧਰਮ ਕਰਦੇ ਨੇ, ਇਹਦੇ ਬਾਰੇ ਕਿਹੜੇ ਅਣਜਾਣ ਨੇ।
ਜੀ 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 ਇਹ ਤੁਹਾਡੇ ਨਾਲ ਵਾਪਰ ਕੀ ਰਿਹਾ ਅੱਜ? ਤੁਹਾਡੇ ਮਨ ਦੀ ਪੀੜਾ ਕੀ ਹੈ? ਤੁਹਾਡੇ ਮਨ ਦਾ ਵਰਲਾਪ ਕੀ ਹੈ? ਕਿਉਂ ਦਰਦ ਜਿਹੜਾ ਤੁਸੀਂ ਦੱਸ ਨਹੀਂ ਪਾ ਰਹੇ, ਸ਼ਬਦਾਂ ਦੇ ਵਿੱਚ ਜਲੀਲ ਪੀੜਾ ਸ਼ਬਦਾਂ ਦੇ ਜ਼ਰੀਏ ਬਾਹਰ ਨਿਕਲੀ ਹੈ?
ਪੰਜ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਬਡੂੰਗਰ ਸਾਹਿਬ ਬਣਦੇ ਨੇ, ਉਦੋਂ ਤੋਂ ਲੈ ਕੇ ਕੋਈ ਸਾਡਾ ਕੰਮ ਨਹੀਂ ਹੋਇਆ। ਔਰ ਜੇਕਰ ਇਹ ਮਤਲਬ ਕਿ ਵੀ ਯਾਰ ਤਾਂ ਸਾਨੂੰ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਇਹੋ ਪੁੱਛਿਆ ਜਾਂਦਾ, ਤੈਨੂੰ ਪੈਨਸ਼ਨ ਮਿਲਦੀ ਆ? ਜਦੋਂ ਅਸੀਂ ਕਹਿੰਦੇ ਹਾਂ ਜਦੋਂ ਮਿਲਦੀ ਹੈ ਤਾਂ ਮਿਲਦੀ, ਫੇਰ ਤੂੰ ਧਰਮੀ ਫੌਜੀ ਕਿੱਦਾਂ? ਫਿਰ ਸਾਨੂੰ ਇੱਕ ਦੂਜੇ ਦੀ ਉਦਾਹਰਨ ਦਿੰਦੇ ਆ, ਉਹ ਮਤਲਬ ਕਿ ਧਰਮੀ ਫੌਜੀ ਐਡਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਜਿਹੜਾ ਇਹ ਕਹਿੰਦੇ ਨੇ ਕਿ ਜਨਰਲ ਕੋਟ ਵੱਡੇ, ਮੈਂ ਸਤਿਕਾਰ ਕਰਦਾ ਜਨਰਲ ਕੋਟ, ਬੜੀ ਬੜੀ ਵੱਡੀ ਉਹਨਾਂ ਦੀ ਕੁਰਬਾਨੀ ਆ, ਲੇਕਿਨ ਉਹਨਾਂ ਦੇ ਵਿੱਚ ਕਈ ਬੰਦੇ ਉਹ ਨੇ ਕਿ ਜਿਨ੍ਹਾਂ ਨੂੰ ਇੱਕ ਸਿਰਫ ਅਪੁਆਇੰਟਮੈਂਟ ਦੀ ਸਜ਼ਾ ਵੀ ਤੁਸੀਂ ਕੰਟਰੋਲ ਕਿਉਂ ਨਹੀਂ ਕੀਤਾ, ਤੇ ਉਹ ਅਠਾਈ ਦਿਨ ਦੀ ਸਜ਼ਾ ਵਾਲੇ ਜਿਹੜੇ ਨੇ। ਹਾਂ, ਇਸ ਪਾੜੇ ਨੂੰ ਦੂਰ ਕਰਨ ਵਾਸਤੇ ਮੈਂ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਾਰੇ ਧਰਮੀ ਫੌਜੀ ਸੱਦ ਕੇ ਇੱਕ ਇੱਕ ਦੇ ਨਾਲ ਵਿਚਾਰ ਕਰੇ। ਔਰ ਮੈਂ ਇੱਥੇ ਵਾਅਦੇ ਨਾਲ ਗੱਲ ਕਰਾਂਗਾ ਕਿ ਅਠਾਈ ਦਿਨ ਸਜ਼ਾ ਵਾਲੇ ਦੀ ਜਿਹੜੇ ਇਹ ਜਿਨ੍ਹਾਂ ਨੂੰ ਇਹ ਧਰਮੀ ਫੌਜੀ ਮੰਨਦੇ, ਉਹਨਾਂ ਤੋਂ ਵੱਡੀ ਕੁਰਬਾਨੀ ਅਠਾਈ ਦਿਨ ਵਾਲੇ ਦੀ।
ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਜਾਂਦੇ ਹਾਂ, ਮਤਲਬ ਕਿ ਇੱਕ ਕੁਰਬਾਨੀ ਵਾਲੀ ਪਾਰਟੀ ਹੈ, ਤਾਂ ਸਾਡਾ ਕਮ ਸੇ ਕਮ ਸਾਡੇ ਨਾਲ ਵਿਚਾਰ ਤਾਂ ਕੀਤਾ ਜਾਏ, ਸਾਨੂੰ ਜਲੀਲ ਕੀਤਾ ਜਾਂਦਾ।
ਤੁਹਾਡੀ ਪੁੱਛ ਗਿੱਛ ਨਹੀਂ ਹੈ, ਤੁਹਾਨੂੰ ਜਾਂਦਿਆਂ ਦੇ ਮਾਣ ਸਤਿਕਾਰ ਕੋਈ ਨਹੀਂ ਹੁੰਦਾ। ਐਕਸ਼ਨ ਕੀ ਹੈ ਤੁਹਾਡਾ? ਮਤਲਬ ਹੈ ਤੁਸੀਂ ਆਪਣਾ ਹੱਕ ਲਓਗੇ ਕਿਵੇਂ?
ਅਸੀਂ ਤੁਹਾਡੇ ਥਰੂ, ਪ੍ਰੈਸ ਦੇ ਥਰੂ ਅਸੀਂ ਆਪਣਾ ਹੱਕ ਲਵਾਂਗੇ।
ਕੋਈ ਬੰਦਾ ਮਾਨ
ਨਹੀਂ, ਸੰਘਰਸ਼ ਕੀ
ਅਸੀਂ
ਬੰਦਾ ਮਾਨ ਸਨਮਾਨ ਚਾਹੁੰਦੇ ਤੁਸੀਂ?
ਕਰੋਗੇ? ਸੰਘਰਸ਼ ਕਿਵੇਂ ਵਿੱਢੋਗੇ ਜੇ ਮੰਨ ਲਓ ਕਿ ਇਹੀ ਗੱਲਬਾਤ ਰੱਖੀ ਜਾਂਦੀ ਹੈ?
ਜਿਹੜਾ ਸੰਘਰਸ਼ ਵਾ ਨਾ, ਸ਼੍ਰੋਮਣੀ ਕਮੇਟੀ ਨੇ ਇੱਕ ਵਾਰੀ ਚੌ ਜੌੜੇ ਦੇ ਉੱਤੇ ਆਪਣੇ ਉਹਨੂੰ ਸੱਟਾਂ ਲਾ ਕੇ ਧਰਨੇ 'ਤੇ ਬੈਠਾ ਭੇਜਿਆ। ਉਹਦੇ ਤੋਂ ਲੈ ਕੇ ਇਹ ਮਤਲਬ ਕਿ ਸ਼੍ਰੋਮਣੀ ਕਮੇਟੀ ਨੂੰ ਇਹ ਆ ਭਈ ਇਹ ਅਸੀਂ ਜਿਹੜਾ ਧਰਨਾ ਅੱਗੇ ਲਾਇਆ ਧਰਮੀ ਫੌਜੀਆਂ ਤੇ ਫੇਲ ਕਰ ਦਾਂਗੇ। ਮੈਂ ਤੇ ਅਪੀਲ ਕਰਨੀ ਚਾਹੁੰਦਾ, ਮੈਂ ਧਰਮੀ ਫੌਜੀ ਹਾਂ, ਸਾਡੇ ਸਾਰੇ ਜਿਹੜੇ ਨੇ ਧਰਮੀ ਫੌਜੀ ਫੌਜੀ ਨੇ, ਅਸੀਂ ਇਹੋ ਜਿਹੀ ਲੜਾਈ ਲੜਾਂਗੇ ਪਲੇਨ ਦੇ ਨਾਲ ਫੌਜ ਦੀ ਕਿ ਇਹਨਾਂ ਨੂੰ ਪਤਾ ਨਾ ਲੱਗੂਗਾ ਵੀ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ।
ਇਹ ਕਦੋਂ
ਜੇ ਨਹੀਂ ਮਿਲਦਾ ਮਾਨ ਸਨਮਾਨ ਤੇ ਫਿਰ ਸੰਘਰਸ਼ ਵੀ ਕੀਤਾ ਜਾਏਗਾ ਤੁਹਾਡੇ ਵੱਲੋਂ?
ਕਹਿ ਨਹੀਂ, ਇਹ ਕਦੋਂ?
ਜੇ ਮਾਨ ਹਾਂਜੀ।
ਕਰਨਾ ਅਸੀਂ ਤਾਂ ਸੰਘਰਸ਼ ਸਿੱਖ ਕੌਮ ਬਚਾਈਏ ਤਾਂ ਤੁਹਾਨੂੰ ਪਤਾ ਸਾਡੀ ਸਿੱਖ ਕੌਮ ਜਿਹੜੀ ਸੰਘਰਸ਼ ਕਰੇਗੀ, ਅਸੀਂ ਸਿੱਖ ਕੌਮ 'ਚ ਜਾਵਾਂਗੇ।
ਨਹੀਂ, ਹੁਣ ਮਾਘੀ ਮਾਘ।
ਚਾਲੀ ਚਾਲੀ ਤੱਕ
ਸਾਡੇ ਜਥੇਦਾਰ ਅਵਤਾਰ ਸਿੰਘ ਪ੍ਰਧਾਨ ਸਾਹਿਬ ਸੀ, ਉਹ ਸਾਡੇ ਸੁਣਦੇ ਸੀ ਮੱਕੜ ਸਾਹਿਬ, ਅਸੀਂ ਸਤਿਕਾਰ ਕਰਦੇ ਹਾਂ। ਮੈਂ ਤੁਹਾਨੂੰ ਪਹਿਲੇ ਵੀ ਅਪੀਲ ਕਰ ਚੁੱਕਾ, ਪੰਜ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਬਡੂੰਗਰ ਸਾਹਿਬ ਬਣਦੇ ਨੇ ਔਰ ਪਤਾ ਨਹੀਂ ਕਦੋਂ ਕਿਤੇ ਦੁਖੀ ਉਹਨਾਂ ਨੇ ਜਿਉਂ ਬੰਦ ਕੀਤੀ ਨੇ, ਉਸੇ ਲਾਈਨ 'ਤੇ ਲੌਂਗੋਵਾਲ ਚੱਲੇ ਨੇ, ਫੇਰ ਜਾ ਕੇ ਤੇ ਚੱਲ ਗਏ ਨੇ ਧਾਮੀ ਸਾਹਿਬ, ਬੀਬੀ ਜੀਤ ਕੌਰ ਦੇ ਸਕੱਤ ਜਨਰਲ ਸਕੱਤਰ ਸੀ। ਇਹਨਾਂ ਵੀ ਮਤਲਬ ਕਿ ਜਿਹੜਾ ਵਾ ਸਾਡਾ ਮਤਲਬ ਕਿ ਵੀ ਜਿਹੜਾ ਵਾ ਕੰਮ ਨਹੀਂ ਹੋਣ ਦਿੱਤਾ। ਇੱਕ ਸਾਡਾ ਮਤਾ ਪਿਆ, ਉਹਦੇ ਬਾਰੇ ਮੈਂ ਬੀਬੀ ਜਗੀਰ ਕੌਰ ਨੂੰ ਮਿਲਿਆ ਤੇ ਉਹ ਪੁੱਛਿਆ ਤਾਂ ਕਹਿੰਦੀ ਮੈਨੂੰ ਤਾਂ ਪਤਾ ਵੀ ਨਹੀਂਗਾ। ਇਹ ਪਤਾ ਨਹੀਂ ਕਿੱਦਾਂ ਕਾਲਾ ਮਾਲਾ ਕਰਾ ਕੇ ਥੱਲੇ ਉਹ ਜਨਰਲ ਸਕੱਤਰ ਨੇ ਤੇ ਉਹ ਜਿਹੜਾ ਸਾਡਾ ਮਤਾ ਪਵਾਤਾ ਕਿ ਧਰਮੀ ਫੌਜੀ ਨਹੀਂ।
ਅਪੀਲ ਕੀ ਕਰਦੇ ਹੋ ਪੰਜਾਬ ਦੇ ਆਵਾਮ ਨੂੰ, ਪੰਜਾਬ ਦੀ ਜਨਤਾ ਨੂੰ, ਪੰਥਕ ਜਥੇਬੰਦੀਆਂ ਨੂੰ, ਸਿੱਖ ਕੌਮ ਨੂੰ ਜਾਂ ਇਹ ਤਾਂ?
ਜਿਹੜੇ ਅੱਜ ਕੱਲ੍ਹ ਆਵਾਜ਼ ਪਬਲਿਕ ਜਿਹੜੀ ਆ ਉਹ ਇੱਕ ਲੀਡਰ ਦੀ ਗੱਲ ਸੁਣਦੇ ਆ, ਜਿਹੜੀ ਆਮ ਬੰਦਾ ਗੱਲ ਕਰਦਾ ਉਹਦੀ ਗੱਲ ਨਹੀਂ ਸੁਣਦੇ। ਲੇਕਿਨ ਅਸੀਂ ਪ੍ਰਚਾਰ ਇੰਨਾ ਕਰਾਂਗੇ, ਆਪਾਂ ਦੁੱਖ ਜਿਹੜਾ ਸੰਗਤ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਸੰਗਤ ਜਿਹੜੀ ਆ ਸਾਡੇ ਨਾਲ ਆ ਗਈ। ਸੰਗਤ ਜਿਹੜੀ ਸਾਰੀ ਹੀ ਜਿਹੜੀ ਆ ਧਰਮੀ ਫੌਜੀਆਂ ਦੇ ਦਰਦ ਨੂੰ ਜਾਣਦੀ ਹੈ ਤੇ ਕੁਰਬਾਨੀ ਨੂੰ ਵੀ ਜਾਣਦੀ ਹੈ। ਇਹ ਤਾਂ ਮੈਂ ਬੇਨਤੀ ਕਰਨੀ ਜਿਹੜੇ ਸਾਡੀ ਕੁਰਬਾਨੀ ਨੂੰ ਮਿੱਟੀ 'ਚ ਮਿਲਾਉਣਾ ਚਾਹੁੰਦੇ, ਮੈਂ ਅੱਗੇ ਵੀ ਇੱਕ ਲਫ਼ਜ਼ ਵਰਤਿਆ ਸੀ ਤੋਂ ਦੋ ਸਾਲ ਪਹਿਲਾਂ, ਸਾਡੀ ਕੁਰਬਾਨੀ ਨੂੰ ਮਿੱਟੀ ਰੋਲਣ ਵਾਲੇ ਮਿੱਟੀ 'ਚ ਰੋਲ ਜਾਣਗੇ।
ਮਾਘੀ
ਧਰਮੀ ਫੌਜੀਆਂ ਦਾ ਦਿਨੋਂ ਦਿਨ ਜਿਹੜਾ ਵਾ ਸਤਿਕਾਰ ਹੋਏਗਾ, ਰਹਿੰਦੀ ਦੁਨੀਆ ਤੱਕ ਸਤਿਕਾਰ ਹੋਏਗਾ।
ਮਾਘੀ ਵਾਲੇ ਦਿਨ ਜਿਹੜਾ ਵਾ ਵੱਡਾ ਐਲਾਨ ਐਲਾਨ ਕੀਤਾ ਜਾ ਰਿਹਾ ਅੰਮ੍ਰਿਤਪਾਲ ਹੋਣਾ ਵੱਲੋਂ, ਤੇ ਉਹਨਾਂ ਬਾਰੇ ਕੀ ਕਹਿਣਾ, ਉਹਨਾਂ ਦਾ ਸਮਰਥਨ ਲਿਆ ਜਾਊਗਾ? ਤਾਂ
ਉਹ ਜਿਹੜਾ ਵਾ ਰਾਜਨੀਤਿਕ ਪੁਆਇੰਟ ਵਾ, ਮੈਂ ਉਸ ਜੇ ਅੰਮ੍ਰਿਤਪਾਲ ਹੁਣੀ ਬਣਾ ਰਹੇ ਨੇ ਪਾਰਟੀ ਤੇ ਉਹ ਰਾਜਨੀਤਿਕ ਵਾ ਪਾਰਟੀ, ਮੇਰਾ ਇੱਕ ਧਾਰਮਿਕ ਮਸਲਾ, ਮੈਂ ਧਾਰਮ ਧਰਮ ਤੱਕ ਹੀ ਰਹਿੰਦਾ। ਮੇਰਾ ਸਿਰਫ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦਾ ਤੇ ਉਹਦਾ ਮਤਲਬ ਕਿ ਇਨਸਾਫ ਦੀ ਤੇ ਧਰਮੀ ਫੌਜੀਆਂ ਦੀ ਜਿਹੜੇ ਸਹੂਲਤਾਂ ਲੈਣ ਬਾਰੇ ਮੇਰੀ ਗੱਲ, ਹੋਰ ਮੈਂ ਕੋਈ ਪਾਰਟੀਆਂ ਬਣਦੀਆਂ ਨੇ ਰਹੀਆਂ।
ਠੀਕ।
ਹਾਂਜੀ, ਤੇ ਸੁਰਿੰਦਰ ਜੀ, ਫਿਰ ਮੋਰਚਿਆਂ ਦੇ ਵਿੱਚ ਤੁਸੀਂ ਡਟ ਗਏ ਹੋ, ਕੀ ਕਹਾਣੀ ਹੋ ਗਈ?
ਬੋਲੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਮੋਰਚੇ 'ਚ ਡਟਣ ਦਾ ਕਾਰਨ ਇੱਕ ਹੀ ਹੈ ਕਿ ਸਾਡੇ ਧਰਮੀ ਫੌਜੀਆਂ ਦੇ ਵਿੱਚ ਫੁੱਟ ਪਾਓ ਤੇ ਰਾਜ ਕਰੋ ਅੰਗਰੇਜ਼ਾਂ ਵਾਲੀ ਨੀਤੀ ਦੇ ਤਹਿਤ ਸਾਡੇ ਧਰਮੀ ਫੌਜੀਆਂ ਦੇ ਵਿੱਚ ਵੰਡੀਆਂ ਪਾਉਣੀਆਂ। ਔਰ ਵੰਡੀਆਂ ਪਾਈਆਂ ਕਿੰਨੇ ਨੇ? ਵੰਡੀਆਂ ਪਾਈਆਂ ਨੇ ਐਸ ਜੀ ਪੀ ਸੀ ਨੇ। ਐਸ ਜੀ ਪੀ ਸੀ ਨੂੰ ਮੈਂ ਬੇਨਤੀ ਕਰਾਂਗਾ ਭਾਈ, ਜਿੱਥੇ ਤੁਸੀਂ ਬਾਕੀ ਕੁਰਬਾਨੀਆਂ ਵਾਲੀਆਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਜੇ, ਇਹਨੂੰ ਬਲਦੇਵ ਸਿੰਘ ਨੂੰ ਅਸੀਂ ਪ੍ਰਧਾਨ ਬਣਾ ਕੇ ਹੋਏ ਤੁਹਾਡੇ ਕੋਲ ਭੇਜਿਆ ਹੋਇਆ ਸਾਰਿਆਂ ਨੇ ਵੀ ਇਹਦੀ ਆਪਣੀ ਸਾਡੀ ਗੱਲਬਾਤ ਇਹਦੇ ਥਰੂ ਤੁਸੀਂ ਸੁਣੋ। ਪਰ ਉੱਥੇ ਜਾ ਕੇ ਜਦੋਂ ਤੁਸੀਂ ਇਹਨੂੰ ਇਹ ਗੱਲ ਕਹਿ ਦਿੰਦੇ ਕਿ ਤੂੰ ਪੈਨਸ਼ਨਰ ਆ, ਤੂੰ ਫਲਾਣਾ ਧਰਮੀ ਫੌਜੀ ਨਹੀਂ, ਸਾਰੇ ਇਕੱਠੇ ਹੋ ਕੇ ਆਓ, ਇਹ ਵੰਡੀਆਂ ਪਾਈਆਂ ਨੇ ਤੁਸੀਂ। ਅਸੀਂ ਜਿਨ੍ਹਾਂ ਨੇ ਸੱਤ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਅਠਾਰਾਂ ਜੂਨ ਉੱਨੀ ਸੌ ਚੁਰਾਸੀ ਤੱਕ ਜਿਨ੍ਹਾਂ ਨੇ ਬੈਰਕਾਂ ਛੱਡੀਆਂ, ਅਸੀਂ ਸਾਰਿਆਂ ਨੂੰ ਧਰਮੀ ਫੌਜੀ ਮੰਨਦੇ ਹਾਂ ਔਰ ਤੁਹਾਨੂੰ ਵੀ ਇਹ ਗੱਲ ਮੰਨਣੀ ਪਏਗੀ। ਹਾਂ, ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ, ਸਾਡੇ ਜੀ ਸੀ ਐਮ ਵਾਲੇ ਨੇ, ਜਿਨ੍ਹਾਂ ਦੇ ਜਨਰਲ ਕੋਰਟ ਮਾਰਸ਼ਲ ਹੋਏ ਨੇ, ਉਹਨਾਂ ਤੁਸੀਂ ਫੈਸਿਲਿਟੀਆਂ ਦੇਣੀਆਂ ਤੇ ਉਹਨਾਂ ਨੂੰ ਤੁਸੀਂ ਵੱਧ ਦਿਓ, ਸਾਨੂੰ ਪੈਨਸ਼ਨ ਵਾਲੇ ਨੂੰ ਕੋਈ ਫੈਸਿਲਿਟੀ ਨਾ ਦਿਓ। ਸਾਨੂੰ ਅਸੀਂ ਤੁਹਾਡੇ ਕੋਲੋਂ ਕੋਈ ਐਕਸਟਰਾ ਵਾਧੂ ਚੀਜ਼ ਨਹੀਂ ਮੰਗਦੇ। ਪਰ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਸਾਨੂੰ ਧਰਮੀ ਫੌਜੀ ਮੰਨਣ ਤੋਂ ਜਿਹੜਾ ਇਨਕਾਰ ਕਰ ਦਿੱਤਾ, ਉਸ ਗੱਲ ਦਾ ਸਾਡੇ ਹਿਰਦਿਆਂ ਦੇ ਵਿੱਚ ਦੁੱਖ ਹੈ। ਔਰ ਦੂਜਾ, ਤੁਸੀਂ ਜਦੋਂ ਵੀ ਤੁਹਾਡੇ ਕੋਲ ਜਾਈਏ, ਤੁਸੀਂ ਇਹ ਗੱਲ ਕਹਿ ਦਿੰਦੇ ਹੋ ਕਿ ਤੁਸੀਂ ਇਕੱਠੇ ਹੋ ਕੇ ਆਓ। ਦੇਖੋ, ਮੈਂ ਇੱਕ ਮਿਸਾਲ ਦਿੰਦਾ ਕਿ ਕਿਸਾਨ ਜਥੇਬੰਦੀਆਂ ਦੀਆਂ ਵੱਖ-ਵੱਖ ਪਾਰਟੀਆਂ, ਪਰ ਉਹਨਾਂ ਦਾ ਟੀਚਾ ਤੇ ਇੱਕ ਹੀ ਆ। ਇਸ ਤਰ੍ਹਾਂ ਸਾਡੇ ਵਿੱਚ ਤੁਸੀਂ ਵੰਡੀਆਂ ਪਾ ਕੇ ਪਾਰਟੀਆਂ ਜੇ ਬੇਸ਼ੱਕ ਬਣਵਾ ਦਿੱਤੀਆਂ, ਪਰ ਸਾਡਾ ਟੀਚਾ ਇੱਕ ਹੀ ਹੈ, ਧਰਮੀ ਫੌਜੀ ਅਸੀਂ ਸਾਰੇ। ਸੋ ਮੇਰੀ ਬੇਨਤੀ ਐਸ ਜੀ ਪੀ ਸੀ ਨੂੰ ਇਹ ਆ ਕਿ ਸਾਡੇ ਪ੍ਰਧਾਨ ਨੂੰ ਕਿਸੇ ਗੱਲ ਤੋਂ ਜਲੀਲ ਨਾ ਕੀਤਾ ਜਾਏ ਔਰ ਸਾਡੇ ਸਿਰਫ ਪ੍ਰਧਾਨ ਨੂੰ ਨਹੀਂ, ਕੋਈ ਵੀ ਸਾਡਾ ਧਰਮੀ ਫੌਜੀ ਜਾਂਦਾ ਉਹਨੂੰ ਕਿਸੇ ਗੱਲ ਤੋਂ ਇਨਕਾਰ ਨਾ ਕੀਤਾ ਜਾਏ, ਉਹਨੂੰ ਇੱਕ ਕੁਰਬਾਨੀ ਵਾਲਾ ਸਿੰਘ ਸਮਝਿਆ ਜਾਏ। ਔਰ ਜਿੱਥੇ ਮੈਂ ਇੱਕ ਬੇਨਤੀ ਗਿਆਨੀ ਹਰਪ੍ਰੀਤ ਸਾਹਿਬ ਨੂੰ ਕੀਤੀ, ਜਥੇਦਾਰ ਗਿਆਨੀ ਹਰਪ੍ਰੀਤ ਜੀ ਨੂੰ, ਕਿ ਤੁਸੀਂ ਜਿੱਥੇ ਛੇ ਜੂਨ ਤੱਕ ਸਾਡਾ ਇੱਕ ਸ਼ਹੀਦੀ ਦਿਹਾੜਾ ਮਨਾਉਂਦੇ ਜੇ, ਉੱਥੇ ਸਾਨੂੰ ਸਾਡੀ ਤੇ ਕਾਰਵਾਈ ਸੱਤ ਤੋਂ ਸ਼ੁਰੂ ਹੁੰਦੀ ਹੈ ਧਰਮੀ ਫੌਜੀਆਂ ਦੀ, ਤੇ ਸੱਤ ਤਰੀਕ ਦਾ ਦਿਹਾੜਾ ਇੱਕ ਦਿਨ ਸਾਡੇ ਸਾਡਾ ਆਪਣੇ ਨਾਲ ਜੋੜ ਕੇ ਸ਼ਹੀਦੀ ਦਿਹਾੜੇ ਦੇ ਨਾਲ ਸਾਨੂੰ ਸਾਡੀ ਪਾਰਟੀ ਨੂੰ ਸਰਕਾਰ ਦਿੱਤਾ ਜਾਏ। ਸੋ ਇਹ ਮੈਂ ਬੇਨਤੀਆਂ ਇਸ ਕਰਕੇ ਸਾਨੂੰ ਅੱਜ ਇਕੱਠੇ ਹੋ ਕੇ ਮੀਟਿੰਗ ਕਰਕੇ ਤੇ ਸਾਨੂੰ ਬੇਨਤੀ ਕਰਨੀ ਪਈ। ਉਹ ਇਸ ਗੱਲ ਦੀ ਮੈਨੂੰ ਉਮੀਦ ਹੈ ਕਿ ਸਾਰੇ ਜ਼ਰੂਰ ਮੰਨਣਗੇ।